ਸਾਡੀਆਂ ਰੂਹਾਂ ਤਰਸ ਗਈਆਂ। ਮੇਰੀ ਬੇਨਤੀ ਹੈ Punjab ਸਰਕਾਰ ਕਿ ਉਹਦੀ ਬੋਡੀ ਇੱਥੇ ਲਿਆਂਦੀ ਜਾਵੇ, ਸਾਨੂੰ ਉਹਦੀ ਸ਼ਕਲ ਵਿਖਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਨਾ ਮੈਂ ਭੇਜਦੀ, ਨਾ ਜਾਂਦੇ ਨੂੰ ਵੇਖਣਾ ਪੈਂਦਾ। ਕਿਰਪਾ ਕਰ ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ। ਸਾਡੇ ਕੋਲੇ ਹੋਰ ਕੁਛ ਵੀ ਨਹੀਂ, ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। Canada ਨੇ ਮੇਰਾ ਪੁੱਤ ਖਾ ਲਿਆ, ਮੈਂ Canada ਨੇ ਮੇਰਾ ਪੁੱਤ ਖਾ ਲਿਆ ਰੱਬਾ।
ਕੀਰਨੇ ਪਾਰੀ ਇਸ ਮਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਇਸ ਦੇ ਪੁੱਤ ਦੀ ਮੌਤ ਦੀ ਖਬਰ ਜੋ ਆਈ ਹੈ, Canada ਦੇ ਵਿੱਚ ਕਰਨ ਸਿੰਘ ਦੀ ਮੌਤ ਹੋ ਗਈ ਤੇ ਹੁਣ ਪਰਿਵਾਰ ਚਾਹੁੰਦਾ ਹੈ ਕਿ ਆਖਰੀ ਵਾਰ ਹੀ ਸਹੀ ਉਹ ਆਪਣੇ ਪੁੱਤ ਦਾ ਮੂੰਹ ਦੇਖ ਲਏ। ਦਰਅਸਲ ਕਰਨ ਸਿੰਘ ਨੇ ਅੱਠ ਜਨਵਰੀ ਨੂੰ ਵਾਪਸ ਆ ਜਾਣਾ ਸੀ। ਪੰਜ ਸਾਲ ਪਹਿਲਾਂ ਕਰਨ ਸਿੰਘ ਨੂੰ ਚੰਗੇ ਭਵਿੱਖ ਲਈ ਮਾਪਿਆਂ ਨੇ Canada ਤੋਰਿਆ ਸੀ, ਪਰ ਕੀ ਪਤਾ ਸੀ ਕਿ ਜਿਸ ਪੁੱਤ ਦੇ ਸਵਾਗਤ ਦੇ ਲਈ ਮਾਂ ਬਾਗੋ ਬਾਗ ਹੈ, ਉਸ ਦੀ ਲਾਸ਼ ਦੇਖਣ ਨੂੰ ਵੀ ਤਰਸ ਜਾਏਗੀ। ਪਰਿਵਾਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰ ਰਿਹਾ ਹੈ ਕਿ ਆਖਰੀ ਵਾਰ ਹੀ ਸਹੀ ਉਹ ਆਪਣੇ ਪੁੱਤ ਦਾ ਮੂੰਹ ਦੇਖਣਾ ਚਾਹੁੰਦੇ ਨੇ।
ਸਾਡੀ ਮਦਦ ਕੀਤੀ ਜਾਵੇ, ਨਾ ਮੈਂ ਭੇਜਦੀ, ਨਾ ਜਾਂਦੇ ਨੂੰ ਵੇਖਣਾ ਪੈਂਦਾ। ਕਿਰਪਾ ਕਰ ਸਾਡੇ, ਬਸ ਇੰਨੀ ਬੋਲ ਸਕਦੀ ਹਾਂ।
ਹੁਣ ਚੱਲੀ ਜਾਂਦਾ।
ਮੇਰਾ ਬੱਚਾ ਮੇਰੇ ਝੋਲੇ 'ਚ ਪੈ ਜਾਵੇ। ਇੱਕ ਭੈਣ ਦੱਸ ਰਹੀ ਹੈ, ਇੱਕ ਪਿਓ ਨੂੰ ਮਿਲਣ ਨੂੰ ਤੜਪ ਰਿਹਾ ਹੈ। ਅਸੀਂ ਉਹਦੇ ਆਉਣ ਦੀ ਖੁਸ਼ੀ 'ਚ ਬਹੁਤ ਖੁਸ਼ ਸੀ। ਕਿਰਪਾ ਕਰੀ ਜਾਵੇ ਮੇਰੇ ਤੇ, ਜਾਂਦੀ ਵਾਰ ਮੇਰਾ ਪੁੱਤ ਮੈਨੂੰ ਮਿਲ ਜੇ ਰੱਬਾ।
ਖੈਰ, ਇਹ Punjab ਦਾ ਇਕਲੌਤਾ ਪਰਿਵਾਰ ਨਹੀਂ ਹੈ ਜਿਸ ਦੇ ਨਾਲ ਇਸ ਤਰ੍ਹਾਂ ਦਾ ਦਰਦਨਾਕ ਵਾਕਿਆ ਪੇਸ਼ ਆਇਆ ਹੋਵੇ। ਕਈ ਨੌਜਵਾਨਾਂ ਦੀਆਂ ਲਾਸ਼ਾਂ Punjab ਆ ਚੁੱਕੀਆਂ ਨੇ Canada ਤੋਂ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਉੱਥੇ ਮੌਤ ਹੋ ਜਾਂਦੀ ਹੈ। ਕਿਸੇ ਨੂੰ ਦਿਲ ਦਾ ਦੌਰਾ ਪਿਆ ਦੱਸਿਆ ਜਾਂਦਾ ਹੈ ਤਾਂ ਕਿਸੇ ਦੀ ਵਜ੍ਹਾ ਕੁਝ ਹੋਰ ਹੁੰਦੀ ਹੈ, ਪਰ ਇਹ ਦਰਦਨਾਕ ਵਰਤਾਰਾ ਰੁਕਣ ਦਾ ਨਾਮ ਨਹੀਂ ਲੈ ਰਿਹਾ।